ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਭਾਰਤ ਦੇ ਵਿੱਚ WhatsApp ਚਲਾਉਣ ਵਾਲੇ ਬਹੁਤ ਸਾਰੇ ਜਿਹੜੇ ਲੋਕ ਇਸ ਪਲੇਟਫਾਰਮ ਦੀ ਜਾਂ ਫਿਰ ਹੋਰ ਬਹੁਤ ਸਾਰੇ ਮੈਸੇਜਿੰਗ ਜਿਹੜੇ ਪਲੇਟਫਾਰਮ ਨੇ ਉਹਨਾਂ ਦੀ ਵਰਤੋਂ ਕਰਦੇ ਨੇ, ਤਾਂ ਇੱਕ ਵਾਰ ਇਹ ਖਬਰ ਜ਼ਰੂਰ ਦੇਖ ਲੈਣ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਸਾਈਬਰ ਸੈੱਲ ਦੇ ਨਿਯਮ ਨੇ ਜਿਹੜੇ ਬੇਹੱਦ ਸਖਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਹੁਣ ਤੁਹਾਡਾ ਵੀ WhatsApp ਬੰਦ ਹੋ ਸਕਦਾ, Telegram ਬੰਦ ਹੋ ਸਕਦਾ ਜਾਂ ਫਿਰ ਹੋਰ ਮੈਸੇਜਿੰਗ ਜਿਹੜੇ ਐਪ ਨੇ, ਸਾਧਨ ਨੇ, ਉਹ ਬੰਦ ਹੋ ਸਕਦੇ ਨੇ, ਕਿਉਂਕਿ ਵੱਡੇ ਪੱਧਰ ਤੇ ਸਾਈਬਰ ਠੱਗੀਆਂ ਜਾਂ ਫਿਰ ਆਨਲਾਈਨ ਅਪਰਾਧ ਇਹਨਾਂ ਜਿਹੜਾ ਐਪਸ ਦੇ ਜ਼ਰੀਏ ਦੇਖਣ ਨੂੰ ਮਿਲਦੇ ਨੇ। ਤੇ ਫਿਰ ਭਾਰਤ ਸਰਕਾਰ ਨੇ WhatsApp, Telegram ਅਤੇ ਹੋਰ ਐਪਾਂ ਦੇ ਉੱਪਰ ਕੁਝ ਸਖਤ ਪਾਬੰਦੀਆਂ ਲਗਾਈਆਂ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਤੁਹਾਡੇ ਐਪ ਫੋਨ ਦੇ ਵਿੱਚ, ਮੋਬਾਈਲ ਫੋਨ ਦੇ ਵਿੱਚ ਸਿਮ ਕਾਰਡ ਨਹੀਂ ਹੈਗਾ, ਤੇ ਉਸ ਮੋਬਾਈਲ ਨੰਬਰ ਦਾ ਤੁਹਾਡੇ ਫੋਨ ਦੇ ਵਿੱਚ ਹੁਣ WhatsApp, Telegram ਜਾਂ ਫਿਰ ਕੋਈ ਵੀ ਮੈਸੇਜਿੰਗ ਐਪ ਨਹੀਂ ਚੱਲੇਗਾ। ਅਕਸਰ ਇਹ ਕਈ ਵਾਰ ਹੁੰਦਾ ਸੀ ਕਿ ਜੋ ਤੁਸੀਂ ਇੱਕ ਵਾਰ ਫੋਨ ਦੇ ਵਿੱਚ WhatsApp, Telegram ਜਾਂ ਹੋਰ ਮੈਸੇਜਿੰਗ ਐਪ ਚਲਾ ਲੈਂਦੇ ਸੀ ਤੇ ਉਸ ਤੋਂ ਬਾਅਦ ਉਸ ਮੋਬਾਈਲ ਫੋਨ ਦੇ ਵਿੱਚੋਂ ਜਿਹੜਾ ਜੋ ਸਿਮ ਕਾਰਡ ਆ ਉਹ ਕੱਢ ਦਿੱਤਾ ਜਾਂਦਾ ਸੀ, ਤੇ ਉਸ ਤੋਂ ਬਾਅਦ ਬਹੁਤ ਸਾਰੇ ਉਸ ਮੋਬਾਈਲ ਫੋਨ ਤੋਂ WhatsApp ਕਾਲ ਦੇ ਜ਼ਰੀਏ, WhatsApp messaging ਦੇ ਜ਼ਰੀਏ ਲੋਕਾਂ ਤੋਂ ਜਿਹੜੇ ਸਾਈਬਰ ਧੋਖਾਧੜੀਆਂ ਕੀਤੀਆਂ ਜਾਂਦੀਆਂ ਨੇ, ਆਨਲਾਈਨ ਅਪਰਾਧ ਕੀਤੇ ਜਾਂਦੇ ਸੀ। ਪਰ ਭਾਰਤ ਸਰਕਾਰ ਨੇ ਹੁਣ ਨਿਯਮ ਸਖਤ ਕਰ ਦਿੱਤੇ ਨੇ। ਭਾਰਤ ਦੇ ਵਿੱਚ WhatsApp, Telegram ਅਤੇ ਹੋਰ ਮੈਸੇਜਿੰਗ ਐਪ ਜਿਹੜੇ ਸਾਧਨ ਨੇ ਉਹਨਾਂ ਦੇ ਉੱਪਰ ਵੱਧ ਰਹੀ ਸਾਈਬਰ ਠੱਗੀ, ਆਨਲਾਈਨ ਅਪਰਾਧਾਂ ਦੇ ਮਾਮਲਿਆਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਮੈਸੇਜਿੰਗ ਐਪ ਦੇ ਨਾਲ ਨਿਯਮ ਪੂਰੇ ਤਰੀਕੇ ਦੇ ਨਾਲ ਬਦਲ ਦਿੱਤੇ ਨੇ। ਕੇਂਦਰ ਸਰਕਾਰ ਨੇ ਨਵੇਂ ਸਾਈਬਰ ਸੁਰੱਖਿਆ ਨਿਯਮਾਂ ਮੁਤਾਬਕ ਹੁਣ ਕੋਈ ਵੀ ਮੈਸੇਜਿੰਗ ਐਪ ਉਦੋਂ ਤੱਕ ਨਹੀਂ ਚੱਲੇਗਾ ਜਦੋਂ ਤੱਕ ਫੋਨ ਦੇ ਵਿੱਚ ਐਕਟਿਵ ਸਿਮ ਕਾਰਡ ਮੌਜੂਦ ਨਾ ਹੋਵੇ। ਯਾਨੀ ਕਿ ਜੇਕਰ ਕੋਈ ਵੀ ਯੂਜ਼ਰ ਸਿਮ ਕੱਢਦਾ ਤੇ ਨਾਲ ਦੀ ਨਾਲ ਜਿਹੜਾ ਉਸ ਤੋਂ ਬਾਅਦ ਐਪ ਆ ਉਹ ਕੰਮ ਕਰਨਾ ਬੰਦ ਕਰ ਦੇਵੇਗਾ, ਯਾਨੀ ਕਿ ਲੌਗ ਆਊਟ ਹੋ ਜਾਵੇਗਾ। ਸਰਕਾਰ ਮੁਤਾਬਕ ਅਪਰਾਧੀ ਅਕਸਰ ਅਸਲੀ ਸਿਮ ਕੱਢ ਲੈਂਦੇ ਨੇ ਕਿ ਇੰਟਰਨੈਟ ਜਾਂ ਫਿਰ ਵਾਈਫਾਈ ਦੇ ਜ਼ਰੀਏ ਫਰਜ਼ੀ ਨੰਬਰਾਂ ਤੋਂ ਜਾਂ ਫਿਰ ਵੀ ਪੀ ਐਨ ਤੇ ਨਕਲੀ ਅਕਾਊਂਟ ਤੋਂ ਸਾਈਬਰ ਠੱਗੀਆਂ ਕਰਦੇ ਨੇ। ਨਵਾਂ ਨਿਯਮ ਇਸ ਨੂੰ ਰੋਕਣ ਦੇ ਲਈ ਬਣਾਇਆ ਗਿਆ। ਨਵੀਂ ਗਾਈਡਲਾਈਨ ਜ਼ਿਆਦਾਤਰ ਸਾਰੇ ਮੈਸੇਜਿੰਗ ਐਪ ਦੇ ਉੱਪਰ ਲਾਗੂ ਹੋ ਰਿਹਾ, ਜਿਵੇਂ ਕਿ WhatsApp, Telegram, Snapchat, ShareChat, GChat, ਜੋਸ਼ ਜਾਂ ਫਿਰ ਅਜਿਹੇ ਬਹੁਤ ਸਾਰੇ ਐਪ ਨੇ। ਖਾਸ ਤੌਰ ਤੇ WhatsApp ਵੱਡੇ ਪੱਧਰ ਤੇ ਵਰਤਿਆ ਜਾਂਦਾ ਤੇ ਉਸ ਨੂੰ ਜਿਹੜਾ ਵੱਡੇ ਪੱਧਰ ਤੇ ਮੰਨਿਆ ਜਾ ਰਿਹਾ ਕਿ ਉਹ ਲੋਕ ਜਿਹੜੇ ਫੋਨ ਦੇ ਵਿੱਚ ਸਿਮ ਨਾ ਹੋਣ ਦੇ ਬਾਵਜੂਦ WhatsApp ਚਲਾਉਂਦੇ ਸੀ, WhatsApp ਕਾਲਾਂ ਦੇ ਜ਼ਰੀਏ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਧਮਕੀਆਂ ਤੱਕ ਦਿੱਤੀਆਂ ਜਾਂਦੀਆਂ ਸੀ, ਫਰਾਡ ਕੀਤੇ ਜਾਂਦੇ ਸੀ, ਉਹ ਸਾਰਿਆਂ ਦਾ ਇਸ ਵਕਤ ਪਰਦਾ ਫਾਸ਼ ਹੋਵੇਗਾ। ਜੇਕਰ ਮੋਬਾਈਲ ਜਿਹੜਾ ਮੋਬਾਈਲ ਫੋਨ ਦੇ ਵਿੱਚ ਤੁਹਾਡਾ ਸਿਮ ਕਾਰਡ ਕੱਢਿਆ ਜਾਂਦਾ, ਨਾਲ ਦੀ ਨਾਲ WhatsApp ਆ ਜਿਹੜਾ ਬੰਦ ਹੋਵੇਗਾ। ਦੂਰ ਸੰਚਾਰ ਵਿਭਾਗ ਨੇ ਕੰਪਨੀਆਂ ਤੋਂ ਰਿਪੋਰਟ ਮੰਗੀ ਹੈ ਤੇ ਕਿਹਾ ਕੰਪਨੀਆਂ ਯਕੀਨੀ ਕਰਨਾ ਹੋਵੇਗਾ ਕਿ ਯੂਜ਼ਰ ਦਾ ਅਕਾਊਂਟ ਉਸੇ ਸਮੇਂ ਚੱਲੇ ਜਦੋਂ ਸਿਮ ਕਾਰਡ ਫੋਨ ਦੇ ਵਿੱਚ ਮੌਜੂਦ ਹੋਵੇ ਤੇ ਐਕਟਿਵ ਹੋਵੇ। ਬੈਕਗ੍ਰਾਉਂਡ ਦੇ ਵਿੱਚ ਬਿਨਾਂ ਸਿਮ ਦੇ ਐਪ ਚੱਲਣ ਦੇ ਉੱਪਰ ਆਟੋ ਲੌਗ ਆਊਟ ਹੋ ਜਾਵੇ। ਇਹ ਨਿਯਮ ਸਿਰਫ ਮੋਬਾਈਲ ਫੋਨ ਦੇ ਲਈ ਨਹੀਂ, ਸਗੋਂ WhatsApp web ਦੇ ਉੱਪਰ ਵੀ ਲਾਗੂ ਹੁੰਦਾ। ਹੁਣ WhatsApp web ਜਿਹੜੇ ਕੰਪਿਊਟਰਸ ਦੇ ਉੱਪਰ ਜਾਂ ਫਿਰ ਵਿੰਡੋ ਜਿਹੜੇ ਉੱਪਰ ਲੋਕ WhatsApp web ਦੇ ਉੱਪਰ ਆਪਣਾ WhatsApp ਚਲਾ ਲੈਂਦੇ ਨੇ, ਤਾਂ ਹੁਣ ਸਿਰਫ ਛੇ ਘੰਟਿਆਂ ਬਾਅਦ ਤੁਹਾਡਾ WhatsApp ਖੁਦ ਹੀ ਲੌਗ ਆਊਟ ਹੋ ਜਾਵੇਗਾ। ਇਸ ਦੇ ਬਾਅਦ ਯੂਜ਼ਰ ਨੂੰ ਦੁਬਾਰਾ ਮੋਬਾਈਲ ਦੇ ਵਿੱਚੋਂ Q R code scan ਕਰਕੇ ਲੌਗਇਨ ਕਰਨਾ ਪਵੇਗਾ। ਸਰਕਾਰ ਦੇ ਵੱਲੋਂ ਮੈਸੇਜਿੰਗ ਐਪ ਕੰਪਨੀਆਂ ਨੂੰ ਨੱਬੇ ਦਿਨ ਦੇ ਅੰਦਰ ਸਿਸਟਮ ਲਾਗੂ ਕਰਨ ਦਾ ਹੁਕਮ ਦਿੱਤਾ ਗਿਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।